ਬਾਜਵਾ ਪੈਟਰੋਲ ਪੰਪ ਦੇ ਸਾਹਮਣੇ ਇੱਕ ਐਕਸੀਡੈਂਟ ਹੋਇਆ ਸੀਗਾ।
ਹਾਂਜੀ।
ਉਹ ਕੀ ਇਸ ਸੀਗਾ ਐਕਸੀਡੈਂਟ ਤੇ ਇਸ ਟਾਈਮ ਜਿਹੜੇ ਜ਼ਖਮੀ ਸੀਗੇ ਉਹਨਾਂ ਦੇ ਕੀ ਹਾਲਾਤ ਹੈਗੇ ਆ?
ਕਰੀਬ ਇੱਕ ਟੈਲੀਫੋਨ ਆਇਆ ਕਿ ਬਾਜਵਾ ਪੈਟਰੋਲ ਪੰਪ ਤੇ ਐਕਸੀਡੈਂਟ ਹੋ ਗਿਆ। ਉਹਦੇ ਮੌਕੇ ਤੇ ਪਹੁੰਚੇ, ਜਿਹੜੇ ਏਜੰਟ ਸੀਗੇ, ਇੱਕ ਤਾਂ ਸਿਵਲ ਹਸਪਤਾਲ ਭੇਜ ਦਿੱਤੇ ਗਏ, ਦੂਜੇ ਸ਼ਿਵਮ ਹਸਪਤਾਲ ਦਾਖਲ ਹੋ ਗਏ। ਇੱਕ ਬਾਈਕ ਤੇ ਸਕੂਟੀ ਸੀ, ਉਹਦੇ ਉੱਤੇ ਮਾਂ ਪੁੱਤ ਸੀਗੇ, ਦੋਨੇ ਕੈਨੇਡਾ ਦੇ ਵਸਨੀਕ ਹੈ। ਆਪਣੇ ਇੱਥੇ ਬ੍ਰਦਰ ਨੂੰ ਮਿਲਣ ਆਈ ਸੀ ਲੇਡੀਜ਼, ਤੇ ਉਹ ਇੱਥੋਂ ਸਕੂਟਰ ਤੇ ਗੇੜਾ ਕੱਢਣ ਗਏ ਦੋਨੇ ਮਾਂ ਪੁੱਤ, ਤੇ ਉਹ ਇੱਧਰੋਂ ਫਾਸਟ ਸਾਹਿਲ ਕੁਮਾਰ ਦਾ ਨਾਂ ਦਾ ਮੁੰਡਾ ਪੂਰੀ ਰਹਿੰਦਾ ਸੀਗਾ, ਉਹ ਮੋਟਰਸਾਈਕਲ ਤੇ ਮੂਹਰੇ ਆਉਂਦਾ ਸੀ, ਉਹਨੇ ਉਹਨਾਂ ਵਿੱਚ ਜ਼ੋਰ ਦੀ ਮਾਰ ਦਿੱਤਾ। ਜਿਹੜਾ ਉਹ ਵੱਜਾ, ਉਹਦੇ ਕਰਕੇ ਐਕਸੀਡੈਂਟ ਦੇ ਵਿੱਚ ਸੱਟਾਂ ਬਹੁਤ ਲੱਗ ਗਈਆਂ ਮਾਂ ਪੁੱਤ ਦੇ। ਸ਼ਿਵਮ ਹਸਪਤਾਲ ਦਾਖਲ ਸੀਗੇ ਤੇ ਉਹ ਦੂਸਰਾ ਸਿਵਲ ਹਸਪਤਾਲ ਸੀ। ਡਾਕਟਰ ਕੋਲ ਗਏ ਤੇ ਉੱਥੇ ਹਸਪਤਾਲ ਪਹੁੰਚੇ ਸਿਵਲ ਸ਼ਿਵਮ, ਉੱਥੇ ਡਾਕਟਰ ਨੇ ਬਿਆਨ ਦੇਣ ਦੇ ਫਿੱਟ ਨਹੀਂ ਦੱਸਿਆ ਕਿ ਬਿਆਨ ਨਹੀਂ ਦੇ ਸਕਦੇ, ਤੇ ਉਹ ਡਾਕਟਰ ਸਾਹਿਬ ਕੋਲੋਂ ਲਿਖਾ ਕੇ ਕਾਰਵਾਈ ਕੀਤੀ। ਫਿਰ ਸਿਵਲ ਹਸਪਤਾਲ ਪਹੁੰਚੇ ਜੀ, ਉੱਥੇ ਵੀ ਡਾਕਟਰ ਸਾਹਿਬ ਨੇ ਦੱਸਿਆ ਕਿ ਉਹ ਵੀ ਏਜੰਟ ਜ਼ਿਆਦਾ ਸੀ, ਮੋਟਰਸਾਈਕਲ ਵਾਲਾ ਸਵਾਰ ਜਿਹੜਾ ਸਾਹਿਲ ਨਾਂ ਦਾ ਮੁੰਡਾ ਸੀ ਪੂਰੀ ਰਹਿੰਦਾ, ਉਹ ਵੀ ਅਨਫਿੱਟ ਸੀ, ਬਿਆਨ ਦੇਣ ਦੇ ਕਾਬਿਲ ਨਹੀਂ ਸੀਗਾ। ਹੁਣ ਜੋ ਵੀ ਅਗਲੀ ਕਾਰਵਾਈ ਬਿਆਨਾਂ ਦੇ ਆਧਾਰ ਤੇ ਹੋਊਗੀ। ਤੇ ਜਿਹੜੇ ਸ਼ਿਵਮ ਹਸਪਤਾਲ ਵਾਲਾ ਸੀ ਮੁੰਡਾ, ਉਹਦੀ ਬਾਅਦ ਵਿੱਚ ਦੇਰ ਰਾਤ ਵੇ ਡੈਥ ਹੋ ਗਈ, ਤੇ ਉਹਦੀ ਜਿਹੜੀ ਮਦਰ ਸੀ ਡੀਐਮਸੀ ਰੈਫਰ ਹੋ ਗਿਆ ਸੀ, ਉਹਨਾਂ ਦੀ ਵੀ ਉੱਥੇ ਡੈਥ ਹੋ ਗਈ ਆ। ਹੁਣ ਉਹਨਾਂ ਦੇ ਆਉਣ ਤੇ ਡੈੱਡ ਬੋਡੀ ਲੈਣ ਗਏ ਨੇ ਤੇ ਲਿਆ ਕੇ ਵੀ ਜਿਹੜੇ ਬਿਆਨ ਲਿਖਾਉਣਗੇ, ਪਰਚਾ ਦਰਜ ਕਰਕੇ ਫਿਰ ਕਾਰਵਾਈ ਕੀਤੀ ਜਾਵੇ।
ਇਸ ਐਕਸੀਡੈਂਟ 'ਚ ਕੁੱਲ ਕਿੰਨੀਆਂ ਡੈਥਾਂ ਹੋਈਆਂ ਆ?
ਦੋ ਡੈਥ ਹੋ ਗਈ ਜੀ, ਮਾਂ ਪੁੱਤ ਦੀ, ਸਕੂਟਰ ਸਵਾਰ ਦੀ ਹੋ ਗਈ।